ਸਰਦਾਰ ਸੁਖਬੀਰ ਸਿੰਘ ਬਾਦਲ ਨਾਲੋਂ ਵੱਧ ਪਾਵਰਫੁੱਲ ਸੀ ਮੱਸਾ ਰੰਗੜ, ਜਿਨੇ ਇਹ ਭਰਮ ਪਾਲ ਲਿਆ ਸੀ ਇਹਦੇ ਵਾਂਗੂ ਕਿ ਕਿਹੜੀ ਗੱਲ ਹੈ, ਥੋੜੇ ਜਿਹੇ ਥਾਂ 'ਚ ਪਾਣੀ ਖੜਾ ਹੈ, ਦੋ ਬਿਲਡਿੰਗਾਂ ਖੜੀਆਂ, ਮੈਂ ਉੱਥੇ ਜਾ ਕੇ ਮੰਜੇ ਡਾਵਾਂਗਾ, ਕੋਈ ਕਰਮ ਕਰਾਂਗਾ। ਉਹਨਾਂ ਨੇ ਕੀਤਾ, ਮੈਂ ਸ਼ਾਰਟਕਟ ਕਹਿ ਰਿਹਾ, ਉਹਨੇ ਕੀਤਾ, ਪਰ ਕੀ ਸਿੱਖਾਂ ਨੇ ਬਰਦਾਸ਼ਤ ਕੀਤਾ? ਸਿੱਖਾਂ ਨੇ ਤਾਂ ਨਹੀਂ ਬਰਦਾਸ਼ਤ ਕੀਤਾ। ਹਾਂ, ਪਰ ਉਦੋਂ ਉਹਨੂੰ ਇਉਂ ਲੱਗ ਰਿਹਾ ਸੀ ਵੀ ਵਾਹ, ਮੇਰੇ ਵਰਗਾ ਕੋਈ ਤਾਕਤਵਰ ਰਾਜਨੀਤਿਕ ਨਹੀਂ ਪੈਦਾ ਹੋਇਆ ਹੋਣਾ, ਕਿਉਂਕਿ ਥਾਪੀਆਂ ਦੇਣ ਵਾਲੇ ਬੜੇ ਸੀ, ਅੱਜ ਵੀ ਬੜੇ ਆ। ਪਰ ਜਦੋਂ ਮੱਸਾ ਰੰਗੜ ਨੂੰ ਸਜ਼ਾ ਦਿੱਤੀ ਤੇ ਫਿਰ ਪਤਾ ਲੱਗਾ ਦੁਨੀਆ ਦੇ ਲੋਕਾਂ ਨੂੰ ਵੀ ਇਹ ਸ਼ਕਤੀ ਅਕਾਲ ਦੀ ਤਖਤੀ ਆ। ਸਾਧ ਸੰਗਤ, ਤੇ ਜਹਾਨ ਖਾਨ ਆਇਆ, ਕਹਿਣ ਲੱਗਾ ਵੀ ਇਹ ਪੂਰ ਹੀ ਦਿਓ, ਹਰਿਮੰਦਰ ਸਾਹਿਬ ਦਾ ਸਰੋਵਰ ਪੂਰ ਦਿਓ। ਪਰ ਉਹਨੂੰ ਪਤਾ ਸੀ ਵੀ ਇੱਥੇ ਸ਼ਕਤੀਆਂ ਤਾਂ ਸਿੱਖਾਂ ਦੀਆਂ ਬਹੁਤ ਨੇ, ਪਰ ਮੇਰੇ ਨਾਲ ਟਕਰਾਉਣ ਵਾਲਾ ਕੋਈ ਨਹੀਂ। ਪਰ ਪਚੱਤਰ ਸਾਲ ਦੀ ਉਮਰ ਦਾ ਬਾਬਾ ਦੀਪ ਸਿੰਘ ਜਦੋਂ ਟਕਰਾਇਆ ਨਾ, ਲੋਹਗੜ੍ਹ ਦੇ ਕਿਲੇ 'ਚ ਹੀ, ਵਾਹਿਗੁਰੂ ਮੈਦਾਨ ਵਿੱਚ ਹੀ ਉਹਨੂੰ ਢਹਿ ਢੇਰੀ ਕਰ ਦਿੱਤਾ ਸੀ।